لیکن ان کو کہ جو لوگوں نے ان کو اس مقام تک پہنچایا ان کا انہوں نے دھنواد کیا کہ یہ لوگوں کی جیت ہے لوگوں کا یہ فتوہ ہے کہ لوگوں کی وجہ سے میرے کو پارلیمنٹ ممبر بننے کا موقع ملا نہیں وہ تو کہ جو ان کی ذمہ داری لگائی تھی سنگتوں نے اس کو پورا کرنے تھا تو انہوں نے پورا کیا باقی ٹھیک ہے کہتے کہ ادھر بھی بڑھیا ماحول تھا پوری پوری سنگتوں کو خوشی ہے جی میرے ہم لوگوں کے لئے ان کا ابھی پروار بہت بڑا پروار ہے ان کا یہاں ابھی ہمارے اکیلوں کا نہیں وہ بچہ وہ پورے پنجاب کا پورے قوم کا بچہ ہے ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਅੱਜ ਪਾਈ ਅਮਰਤਪਾਲ ਸਿੰਘ ਵੱਲੋਂ ਸੋਹ ਚੁੱਕ ਲਈ ਗਈ ਹੈ ਤੇ ਜਿੱਥੇ ਉਹ ਦਿੱਲੀ ਪਹੁੰਚੇ ਤੇ ਉਹਨਾਂ ਨੇ ਆਪਣੇ ਪਿਤਾ ਬਾਪੂ ਤਰਸੇਮ ਸਿੰਘ ਨਾਲ ਮੁਲਾਕਾਤ ਕੀਤੀ ਤੇ ਮੁਲਾਕਾਤ ਕਰਨ ਤੋਂ ਬਾਅਦ ਬਾਪੁੱਤਰ ਇਸੇਮ ਸਿੰਘ ਨੇ ਕਿਹਾ ਕਿ ਅਮਰਤਪਾਲ ਖੁਸ਼ ਨੇ ਤੇ ਥੋੜਾ ਸਫ਼ਰ ਦੇ ਕਾਰਨ ਥੋੜਾ ਜਿਹਾ ਉਹਨਾਂ ਦੇ ਢਿੱਲਾਪਨ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਨੌਜਵਾਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਐਸਜੀਪੀਸੀ ਦੀਆਂ ਵੋਟਾਂ ਬਣਾਓ ਤਾਂ ਜੋ ਸੁਧਾਰ ਹੋ ਸਕੇ ਨਹੀਂ ਉਹ खुश तो पहले भी जब भी हमको मिले खुशी रहे तो आज भी है जैसे नॉर्मल थे कोई ऐसा ऐसा बहुत ज्यादा खुशी वाला भी ऐसा नहीं लग रहा था ठीक है नॉर्मल थे लेकिन इनको के जो लोगों ने उनको इस मुकाम तक पहुंचाया उनका उन्होंने धन्यवाद किया कि ये लोगों की जीत है लोगों का ही फतवा है कि लोगों की वजह से मेरे को पार्लियामेंट मेंबर बनने का मौका मिला तो मैं उनका धन्यवाद करता हूं देश विदेश की जनताओं का धन्यवाद करता हूं कि जिन्होंने मेरे को इतना प्यार दिया شپت لیتے وقت کیوں انہوں نے کچھ چرچا کی کہ کس کی... uh, نے شپت دلائی اور شپت لیتے وقت ان کی کی کیا نہیں وہ کہ جو ان کی جمے لگائی تھی سنگتوں نے پورا کرنے تھا تو انہوں نے پورا کیا باقی ٹھیک ہے کہ ادھر بھی بڑھیا ماحول تھا سواست کیسا تھا ان کا کیونکہ وہ جیل میں ہے سواست ایسے تو نورمل تھا وہ کو جبھی بھی سفر کرتے تھوڑا سا پرابلم آتی ہے لیکن ایک دو ڈھائی وجہ سے جاگ رہے تھے تھوڑا سا اتنا ایکٹیو نہیں تھے خوشی تھی کہ اب وہ سانسد بن گئے ہیں آپ کو بھی خوشی ہے نہیں یہ پوری سنگتوں کو خوشی ہے جی میرے ہم لوگوں کے لئے ان کا ابھی پروار بہت بڑا پروار ہے ان کا یہاں ابھی ہمارے اکیلوں کا نہیں ہو بچہ ہے وہ پورے پنجاب کا پورے قوم کا بچہ ہے اور صاحب کی جنتہ کے لئے پنجاب کے لیے کیاچار تو ان کے یہی ہے کہ نوجوانوں کو ایک تو ان کے شروع کمیٹی کی جو الیکشن کے لیے ووٹوں کا سما تھوڑا رہ گیا ਉਹ ਉਹ ਵੋਟੇ ਬਣਾਉਣੇ ਲਈ ਅਪੀਲ ਕੀ ਹੈ ਕਿ ਸਭੀ ਆਦਮੀ ਜਿਸ ਦਾ ਵੋਟ ਕਾ ਬਣਨੇ ਕਾਰਕਰ ਹੈ ਉਹ ਆਪਣੇ ਵੋਟ ਬਣਾਓ ਔਰ ਆਨੇ ਵਾਲੇ ਸਮੇਂ ਮੇ ਜਬੀ ਵੀ ਕੋਈ ਇਲੈਕਸ਼ਨ ਹੋਤੀ ਹੈ ਤਾਂ ਉਸ ਮੇ ਬਹੁਤ ਸੁਧਾਰ ਕੀ ਜ਼ਰੂਰਤ ਹੈ ਉਹ ਜਿੱਦਾਂ ਕਿ ਤੁਸੀਂ ਬਿਆਨ ਸੁਣਾਇਆ ਬਾਪੂ ਤਰਸੇਮ ਸਿੰਘ ਹੋਂ ਦਾ ਇਹਦੇ ਚੱਲਦੇ ਅਸੀਂ ਐਸਜੀਪੀਸੀ ਦੇ ਮੈਂਬਰ ਨੇ ਕਰਨੈਲ ਸਿੰਘ ਪੰਜੋਲੀ ਨਾਲ ਗੱਲਬਾਤ ਕੀਤੀ ਹੈ ਉਹ ਤੁਹਾਨੂੰ ਵੀ ਸੁਣਾਉਣੀ ਹੈ ਸੋ ਜਿਦਾ ਕਿ ਅਜਮਤ ਪਾਪਾ ਇਹ ਅਮਰਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਆਏ ਤੇ ਅਜ ਉਹਨਾਂ ਸੌ ਚੁੱਕੀ ਹੈ ਤੇ ਆਪਣੇ ਪਿਤਾ ਨੂੰ ਮਿਲ ਲੈਣ ਤੇ ਪਿਤਾ ਨੇ ਕਿਹਾ ਵੀ ਉਹ ਸਖੁਸ਼ ਨੇ ਤੇ ਉਹਨਾਂ ਨੇ ਕਿਹਾ ਕਿ ਐਲਜੀਪੀਸੀ ਦੀਆਂ ਨੌਜਵਾਨਾਂ ਕੋਹ ਵਾਤਵਾਰ ਬੋਟਾ ਹੋਣਾ ਤਾਂ ਜੋ ਸੁਧਾਰ ਹੋ ਸਕੇ ਕਿਵੇਂ ਦੇਖਦੇ ਇਸ ਬਿਆਨ ਲੈ ਕੇ ਜੀ ਦੇਖੋ ਪਹਿਲੀ ਗੱਲ ਤਾਂ ਇਹ ਆ ਵੀ ਮੈਂ ਮਤਲਬ ਇਸ ਗੱਲ ਦੀ ਨਿੰਦਾ ਕਰਦਾ ਕਿ ਭਾਰਤ ਸਰਕਾਰ ਨੇ ਇਕ ਲੋਕਤੰਤਰ ਦਾ ਮਤਲਬ ਕਤਲ ਕੀਤਾ ਅੰਬਰਤਪਾਲ ਨੂੰ ਮਤਲਬ ਰਿਹਾ ਨਾ ਕਰਕੇ ਕਿਉਂਕਿ ਭਾਰਤ ਅੰਦਰ ਦਾਵਾ ਕੀਤਾ ਜਾ ਰਿਹਾ ਹੈ ਭਾਰਤ ਦੀ ਸਰਕਾਰ ਵੱਲੋਂ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਹਿੰਦੁਸਤਾਨ ਜੀ ਕਿੰਨੇ ਅੰਬਰਤਪਾਲ ਦੇ ਹੱਕ ਵਿੱਚ 6 ਲੱਖ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਲੋਕਤੰਤਰ ਦੇ ਹੱਕ ਵਿੱਚ ਫਤਵਾ ਦਿੱਤਾ ਸਪਤਾ ਸਰਕਾਰ ਲੋਕਤੰਤਰ ਦਾ ਸਤਕਾਰ ਨਹੀਂ ਕਰ ਰਹੀ ਸਰਕਾਰ ਨੂੰ ਚਾਹੀਦਾ ਬਿਨਾਂ ਦੇਰੀ ਭਾਈ ਅਮਰਤਪਾਲੋਂ ਰਹਾ ਕਰਨ ਦਾ ਯਤਨ ਕਰਨ। ਦੂਜੀ ਗੱਲ ਜਿਹੜੀ ਅਮਰਤਪਾਲ ਸਿੰਘ ਜੀ ਨੇ ਜਾਉਨਾ ਤੇ ਪਿਤਾ ਜੀ ਨੇ ਕਹੀ ਆ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਬਾਕੀ ਪੰਜ ਸਥਾਨਕ ਸੰਸਥਾਵਾਂ ਵਿੱਚ ਸਧਾਰਨਿਆਂਉਣ ਦੇ ਲਈ ਨੌਜਵਾਨ ਪੀੜ੍ਹੀ ਨੂੰ ਅੱਗੇ ਹੋ ਕੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨੀਆਂ ਚਾਹੀਦੀਆਂ ਨੇ। ਚੰਗੀ ਗੱਲ ਆ ਮੈਂ ਇਸ ਗੱਲ ਦਾ ਸਵਾਗਤ ਕਰਦਾ। ਉਨਕੇ ਜਰੂਰਤ ਹੈ ਪੀੜੀ ਦਾ ਪੀੜੀ ਅਗੇ ਲੀਡਰਸ਼ਿਪ ਫਾਇਦਾ ਹੋਣੀ ਚਾਹੀਦੀ ਹੈ ਜਿਹੜੇ ਲੋਕ ਬਜ਼ੁਰਗ ਹੋ ਗਏ ਰਿਟਾਇਰਮੈਂਟ ਤੇ ਚਲੇ ਗਏ ਹੋ ਰਿਟਾਇਰ ਹੋਣਗੇ ਨਵੀਂ ਪੀੜੀ ਆਏਗੀ ਤੇ ਨਵੀਂ ਪੀੜੀ ਕੋ ਨਵੀਆਂ ਗੱਲਾਂ ਹੋਣਗੀਆਂ ਨਵਾਂ ਅਜੰਡਾ ਹੋਏਗਾ ਤੇ ਮੈਂ ਸਮਝਦਾ ਵੀ ਚੰਗੀ ਗੱਲ ਹੈ ਸਰਕਾਰ 16 ਸਾਲਾਂ ਤੋਂ ਲਗਾਤਾਰ ਚੋਣ ਨਹੀਂ ਕਰਾ ਰਹੀ ਸਰਕਾਰ ਨੂੰ ਚਾਹੀਦਾ ਬਿਨਾਂ ਦੇਰੀ ਚੋਣ ਕਰਾਵੇ ਤੇ ਨੌਜਵਾਨ ਪੀੜੀ ਦੇ ਵਿੱਚ ਭਾਗ ਲੈ ਕੇ ਕੌਣ ਨੂੰ ਨਵੀਂ ਦਿਸ਼ਾ ਤੇ ਨਵੀਂ ਸੇਧ ਦੇਣ ਦਾ ਯਤਨ ਕਰੇ ਇਹ ਸਵਾਗਤਯੋਗ ਗੱਲ ਹੈ ਚੰਗੀ ਗੱਲ ਹੈ ਇਹਦਾ ਮੈਂ ਸਵਾਗਤ ਕਰਦਾ ਜੀ ਸੋ ਪੰਡੋਲੀ ਸਾਹਿਬ ਜੇਕਰ ਅਬਰਤ ਪਾਲ ਸਿੰਘ ਅੱਗੇ ਗੱਲ ਕਰਦੇ ਨੇ ਤਾਂ ਇਕੱਠੇ ਹੋ ਕੇ ਐਰਜੀਪੀਸੀ ਦੇ ਮੈਂਬਰ ਕੋਈ ਸਲਾਹ ਮਸ਼ਵਰਾ ਕਰਨਗੇ ਵੀ ਅੱਗੇ ਕੀ ਰਣਨੀਤੀ ਬਣੇਗੀ ਤੇ ਵੋਟਾਂ ਲੈ ਕੇ ਵਿੱਚ ਚੋਣ ਪ੍ਰਧਾਨ ਕੌਣ ਬਣੇਗਾ ਜੀ ਦੇਖੋ ਇਹ ਤਾਂ ਚਲੋ ਜਦੋਂ ਚੋਣ ਹੁੰਦੀ ਹੈ ਮੈਂਬਰ ਸਾਹਿਬਾਨ ਨੇ ਚੋਣਨਾ ਹੁੰਦਾ ਪ੍ਰਧਾਨ ਕੌਣ ਹੋਏਗਾ ਹਲੇ ਤਾਂ ਪਹਿਲਾਂ ਮੈਂਬਰਾਂ ਦੀ ਚੋਣ ਹੋਏਗੀ ਹਣ ਤਾਂ ਸਰਕਾਰ ਨੇ ਚੋਣਾਂ ਨਹੀਂ ਕਿਤੇ ਨਾ ਕੀਤੀ ਕਿ ਜਦ ਸਰਕਾਰ ਚੋਣਾਂ ਨਾ ਸੁਣੀ ਕਰਦੀ ਕੋਈ ਏਜੰਡਾ ਤਾਂ ਨਹੀਂ ਕੀਤਾ ਜਾਂਦਾ ਉਹਨਾਂ ਚੋਂ ਕੋਈ ਹਲੇ ਫੈਸਲੇ ਵੀ ਨਹੀਂ ਕੀਤੇ ਜਾ ਸਕਦੇ ਕਿ ਕਿਹੜੇ ਹਲਕੇ ਤੋਂ ਕਿਹੜੇ ਮੈਂਬਰ ਨੂੰ ਟਿਕਟ ਦੇਣੀ ਹੈ ਹਲ ਤਾਂ ਲੰਬਾ ਕੰਮ ਹੈ ਲੇਕਿਨ ਇਹ ਗੱਲ ਜਿਹੜੀ ਹੈ ਉਹਨਾਂ ਨੇ ਕਹੀ ਹੈ ਵੀ ਨੌਜਵਾਨਾਂ ਨੂੰ ਦਿਲਚਸਪੀ ਲੈਣੀ ਚਾਹੀਦੀ ਹੈ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਬਣਾਉਣੀਆਂ ਚਾਹੀਦੀਆਂ ਨੇ ਇਹ ਫੈਸਲਾ ਚੰਗਾ ਇਹਦੇ ਤੇ ਲੋਕਾਂ ਨੂੰ ਧਿਆਨ ਸੰਗਤ ਨੂੰ ਤੇ ਆਮਦਾਨਤਾ ਜਤਨ ਕਰਨਾ ਚਾਹੀਦਾ ਧੰਨਵਾਦ ਜੀ ਧੰਨਵਾਦ ਜੀ ਥੈਂਕ ਯੂ ਜਿੱਦਾਂ ਕਿ ਕਰਨਲ ਸਿੰਘ ਪੰਜੋਲੀ ਉਹਨਾਂ ਬੋਲੋ ਭਾਈ ਅਮਰਿਤਪਾਲ ਸਿੰਘ ਜਾਂ ਉਹਨਾਂ ਦੇ ਪਿਤਾ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਉਹਨਾਂ ਕਿਹਾ ਕਿ ਯੂਥ ਨੂੰ ਅੱਗੇ ਆਉਣ ਦੀ ਲੋੜ ਹੈ ਤੇ ਵੋਟਾਂ ਵੀ ਹੋਣੇ ਚਾਹੀਦੀਆਂ ਨੇ ਤੇ ਅਸੀਂ ਬਾਤ ਚੜ ਕੇ ਉਹਨਾਂ ਦਾ ਸਾਥ ਵੀ ਦੇਵਾਂਗੇ ਕੈਮਰਾ ਪਰ ਸੰਗੁਰਪੇੜ ਦੇ ਨਾਲ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨਲ ਪੰਜਾਬੀ ਨਿਰਧਰ ਹਾਂ ਨਿਰਪੱਖ ਰਹਾ ਹਾਂ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹਕੂਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਪਹੁੰਚਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਥ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਪਹੁੰਚਾਂਗੇ ਪੰਜਾਬ ਦੀ ਆਵਾਜ਼ ਹੋਰਗੇ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੂਨੀ ਰਾਦ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗਾ ਨਨੰਝਰ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ, ধরohar, ਸਿਹਤ 어 ਸੰਸਕ੍ਰਿਤੀ ਕੀ ਹੋਗੀ ਬਾਤ। ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ। D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ। ਸਸ਼ਕਲ ਜੀ ਮੈਂ ਹਾਂ ਕੁਲਰਾਜ ਚੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜੋ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ।